ਜਸਮਨ ਗਿੱਲ ਜੀ ਔਰ ਮੇਰੇ ਰਾਈਟ ਸਾਈਡ ਬਿਕਰਮਜੀਤ ਸਿੰਘ ਪਾਸੀ ਜੀ ਬੈਠੇ ਨੇ। ਸੋ ਮੈਂ ਮੁੱਖ ਤੌਰ ਤੇ ਅੱਜ ਇੱਕ ਭਖਦਾ ਇਸ਼ੂ ਜਿਹੜਾ ਇਸ ਵੇਲੇ ਪੰਜਾਬ ਦੇ ਹਰ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ, ਤੁਹਾਡੇ ਚੈਨਲਾਂ ਦੇ ਉੱਤੇ ਵੀ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਸੋ ਮੇਰੇ ਕਹਿਣ ਤੋਂ ਭਾਵ ਕਿ ਬਿਕਰਮਜੀਤ ਸਿੰਘ ਮਜੀਠੀਆ, ਜਿਹਨੂੰ ਪਿਛਲੇ ਦਿਨੀ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀਗਾ ਔਰ ਉਸ ਦੀ ਗ੍ਰਿਫਤਾਰੀ ਦਾ ਆਧਾਰ, ਕਾਰਨ ਉਹ ਵੀ ਪੰਜਾਬ ਦੇ ਲੋਕਾਂ ਨੇ ਸੁਣਿਆ। ਸੋ ਪਿਛਲੇ 7 ਦਿਨਾਂ ਤੋਂ ਜਿਹੜਾ ਵਿਜੀਲੈਂਸ ਨੂੰ ਰਿਮਾਂਡ ਮਿਲਿਆ ਸੀਗਾ ਬਿਕਰਮਜੀਤ ਸਿੰਘ ਮਜੀਠੀਏ ਦਾ, ਸੋ ਉਸ ਰਿਮਾਂਡ ਦੇ ਦੌਰਾਨ ਜਿਹੜੇ ਤੱਥ ਸਾਹਮਣੇ ਆਏ ਆ, ਜਿਹੜੇ ਬੜੇ ਹੈਰਾਨ ਕਰਨ ਵਾਲੇ ਨੇ, ਬੜੇ ਰੌਚਕ ਨੇ, ਜਿਹੜੇ ਕਾਫੀ ਹੱਦ ਤੱਕ ਅੱਜ ਕੋਰਟ ਦੀ ਪੇਸ਼ੀ ਤੋਂ ਬਾਅਦ ਸਾਡੇ ਵਕੀਲ ਸਾਹਿਬਾਨਾਂ ਵੱਲੋਂ ਸਾਂਝੇ ਕੀਤੇ ਗਏ, ਉਹ ਪੰਜਾਬ ਦੇ ਲੋਕਾਂ ਕੋਲ ਪਹੁੰਚੇ। ਸੋ ਅੱਜ 4 ਦਿਨ ਦਾ ਰਿਮਾਂਡ ਫਿਰ ਦੁਬਾਰਾ ਜਿਹੜਾ ਵਿਜੀਲੈਂਸ ਨੂੰ ਮਿਲਿਆ। ਸੋ ਮਾਨਯੋਗ ਕੋਰਟ ਨੇ ਇਹ ਮੰਨਿਆ ਕਿ ਇਹਨਾਂ 7 ਦਿਨਾਂ ਦੇ ਦੌਰਾਨ ਜਿਹੜੀ ਵਿਜੀਲੈਂਸ ਨੇ ਜਾਂਚ ਕੀਤੀ, ਪੜਤਾਲ ਕੀਤੀ, ਉਹ ਕਾਫੀ ਤੱਥ ਨੇ। ਸੋ ਉਹਦੇ ਆਧਾਰ ਤੇ ਇਹਨੂੰ ਹੋਰ ਅੱਗੇ ਵਧਾਇਆ ਜਾਵੇ, ਮੁਕੰਮਲ ਜਿਹੜੀ ਇਨਵੈਸਟੀਗੇਸ਼ਨ ਆ ਹੋਵੇ। ਸੋ ਉਹਦੇ ਲਈ 4 ਦਿਨ ਦਾ ਰਿਮਾਂਡ ਅੱਜ ਜਿਹੜਾ ਮਿਲਿਆ, ਉਹ ਸਾਬਤ ਕਰਦਾ ਕਿ ਵਿਜੀਲੈਂਸ ਨੇ ਜਿਹੜੇ ਰਿਕਾਰਡ ਵੱਖ-ਵੱਖ ਰਾਜਾਂ ਦੇ ਅੰਦਰ ਜਾ ਕੇ ਲੱਭੇ ਆ, ਉਹਨਾਂ 'ਚ ਕਾਫੀ ਦਮ ਹੈ, ਉਹਨਾਂ 'ਚ ਕਾਫੀ ਵਜ਼ਨ ਹੈ। ਸੋ ਤਿੰਨ ਗੱਲਾਂ ਮੁੱਖ ਤੌਰ ਤੇ ਮੈਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਇੱਕ ਤੇ ਇਹ ਹੈ ਕਿ ਜਾਂਚ ਦੇ ਵਿੱਚ ਬਹੁਤ ਕੁਝ ਐਸਾ ਸਾਹਮਣੇ ਆਇਆ ਜਿਹੜਾ ਪਿਛਲੇ ਸਮੇਂ ਤੋਂ ਲੁਕੋ ਕੇ ਰੱਖਿਆ ਗਿਆ, ਜਿਹੜਾ ਜੱਗ ਜ਼ਾਹਰ ਨਹੀਂ ਸੀ ਹੋਇਆ। ਉਹ ਜਾਇਦਾਦਾਂ ਹੋਣ, ਉਹ ਕੁਝ ਹੋਰ ਹੋਵੇ।
ਉਹਨਾਂ ਨੂੰ ਲੁਕੋ ਕੇ ਰੱਖਿਆ ਗਿਆ ਪੰਜਾਬ ਦੇ ਲੋਕਾਂ ਕੋਲ, ਔਰ ਉਹ ਵੱਡੀ ਪੱਧਰ ਦੇ ਉੱਤੇ ਸਾਬਤ ਕਰਦਾ ਕਿ ਉਹ ਪੈਸਾ ਲੁੱਟ ਦਾ ਪੈਸਾ, ਉਹ ਬੇਈਮਾਨੀ ਦੀ ਕਮਾਈ ਹੈ। ਸੋ ਦੂਸਰੀ ਜਿਹੜਾ ਸਿਮਲੇ ਦੇ ਅੰਦਰ ਜਿਹੜੀ ਅੱਜ ਸਾਡੇ ਵਕੀਲ ਸਾਹਿਬਾਨਾਂ ਨੇ ਆਪਣੀ ਪੀਸੀ ਵੀ ਅੰਦਰ ਵੀ ਦੱਸਿਆ ਮਾਨਯੋਗ ਕੋਰਟ ਦੇ ਅੰਦਰ ਕਿ ਸਿਮਲੇ ਦੇ ਵਿੱਚ ਜਿਹੜੀ ਜਾਇਦਾਦ ਮਜੀਠੀਆ ਪਰਿਵਾਰ ਵੱਲੋਂ ਸ਼ੋਅ ਕੀਤੀ ਗਈ ਆ, ਉਹ ਜੋ ਐਫੀਡੇਵਿਟ 2011 ਦਾ ਇਹਨਾਂ ਦੀ ਧਰਮ ਪਤਨੀ ਵੱਲੋਂ ਦਿੱਤਾ ਗਿਆ, ਧਰਮ ਪਤਨੀ ਦੇ ਨਾਂ ਦੇ ਉੱਤੇ ਜਿਹੜੀ ਜ਼ਮੀਨ ਉੱਥੇ ਸ਼ੋਅ ਕੀਤੀ ਗਈ ਆ ਸਿਮਲੇ ਦੇ ਅੰਦਰ, ਉਹ ਜਿਹੜੀ ਦੱਸੀ ਗਈ ਆ ਉਹ .5688 ਹੈ। ਭਾਵ ਉਹ ਲਗਭਗ 1 ਏਕੜ ਜ਼ਮੀਨ ਜਿਹੜੀ ਐਫੀਡੇਵਿਟ ਜਿਹੜਾ ਚੋਣਾਂ ਦੇ ਦੌਰਾਨ ਉਮੀਦਵਾਰਾਂ ਵੱਲੋਂ ਦਿੱਤਾ ਜਾਂਦਾ, ਉਹਦੇ ਵਿੱਚ ਦੱਸੀ ਗਈ ਆ ਵੀ 56.88 ਜ਼ਮੀਨ ਜਿਹੜੀ ਆ 1 ਏਕੜ ਦੇ ਕਰੀਬ ਸਿਮਲੇ ਦੇ ਵਿੱਚ ਸਾਡੇ ਕੋਲ ਆ। ਲੇਕਿਨ ਜੋ ਉਹਦਾ ਐਫੀਡੇਵਿਟ ਵੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਜੋ ਲੀਗਲ ਡਾਕੂਮੈਂਟ ਹੈ, ਜੋ ਕੋਈ ਉਮੀਦਵਾਰ ਆਪਣੀ ਉਮੀਦਵਾਰੀ ਦੇ ਵੇਲੇ, ਨੋਮੀਨੇਸ਼ਨ ਦੇ ਵੇਲੇ ਫਾਈਲ ਕਰਦਾ। ਸੋ ਜਿਹੜੇ ਤੱਥ ਵਿਜੀਲੈਂਸ ਦੇ ਹੱਥ ਲੱਗਿਆ ਕਿ ਸਿਮਲੇ ਦੇ ਅੰਦਰ ਸੈਂਕੜੇ ਨਹੀਂ, ਸੌਆਂ 'ਚ ਨਹੀਂ, ਬਲਕਿ 1000 ਗੁਣਾ ਜ਼ਿਆਦਾ ਜਿਹੜੀ ਆ ਉਹ ਜਾਇਦਾਦ ਉੱਥੇ ਵਿਜੀਲੈਂਸ ਦੇ ਹੱਥ ਲੱਗੀ ਆ, ਜੋ ਮਾਨਯੋਗ ਅਦਾਲਤ ਦੇ ਵਿੱਚ ਉਹਨਾਂ ਨੇ ਦੱਸਿਆ। ਤੇ ਇਥੋਂ ਇਹ ਸਾਬਤ ਹੁੰਦਾ ਕਿ ਕਿਸ ਤਰ੍ਹਾਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਕਿਸ ਤਰ੍ਹਾਂ ਕਾਨੂੰਨ ਦੇ ਅੱਖੋਂ ਓਹਲੇ ਰੱਖਿਆ ਗਿਆ ਸਾਰਾ ਉਹ ਆਪਣਾ ਜਾਇਦਾਦ, ਆਪਣੀ ਉਹ ਪ੍ਰਾਪਰਟੀ। ਸੋ ਇੱਕ ਤਾਂ ਦੂਜਾ ਪੱਖ ਜਿਹੜਾ ਇਹ ਜਾਇਦਾਦ ਨੂੰ ਲੁਕੋ ਕੇ ਰੱਖਣ ਦਾ। ਤੀਜਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਇਹ ਕਰਨਾ ਚਾਹੁੰਦਾ ਕਿ ਜਦੋਂ ਬਿਕਰਮਜੀਤ ਸਿੰਘ ਮਜੀਠੀਆ ਪੰਜਾਬ ਦੇ ਮੰਤਰੀ ਸਨ, ਕਿਉਂਕਿ ਇਹ ਵੱਡੇ ਆਦਮੀ ਸੀਗੇ, ਇਹਨਾਂ ਦੀ ਤੂਤੀ ਬੋਲਦੀ ਸੀ ਉਸ ਵੇਲੇ ਆਪਣੀ ਸਰਕਾਰ 'ਚ, ਕਿਉਂਕਿ ਪੰਜਾਬ ਦੇ ਲੋਕ ਜਾਣਦੇ ਆ, ਮੈਂ ਵੀ ਮਾਝੇ ਤੋਂ ਆ, ਥੋੜਾ ਜਿਹਾ ਜ਼ਿਆਦਾ ਪਤਾ ਵੀ ਕਿਸ ਤਰ੍ਹਾਂ ਉਸ ਵੇਲੇ ਮੰਤਰੀ ਹੁੰਦਿਆਂ, ਸੱਤਾ 'ਚ ਹੁੰਦਿਆਂ ਕੁਝ ਜਾਇਦਾਦਾਂ ਜਿਹੜੀਆਂ ਰੈਵਨਿਊ ਰਿਕਾਰਡ ਨੂੰ ਚੇਂਜ ਕੀਤਾ ਗਿਆ, ਜਿਹੜੀਆਂ ਇਹਨਾਂ ਦੀਆਂ ਸੀਗੀਆਂ, ਇਹਨਾਂ ਦੇ ਪਰਿਵਾਰ ਦੀਆਂ ਸੀਗੀਆਂ, ਉਹ ਰੈਵਨਿਊ ਰਿਕਾਰਡ ਚੇਂਜ ਕੀਤਾ ਗਿਆ। ਤੱਥ ਜਿਹੜੇ ਆ ਵਿਜੀਲੈਂਸ ਦੇ ਹੱਥ ਲੱਗੇ ਆ। ਸੋ ਇਹ ਤਿੰਨ ਗੱਲਾਂ ਮੋਟੇ ਤੌਰ ਤੇ ਸਿਮਲੇ ਦੇ ਅੰਦਰ ਏਡੀ ਵੱਡੇ ਪੈਮਾਨੇ ਤੇ ਜਾਇਦਾਦ ਖਰੀਦੀ ਗਈ ਹੈ, ਪਰ ਚੁਣਾਵੀ ਐਫੀਡੇਵਿਟ ਦੇ ਅੰਦਰ ਬਹੁਤ ਨਾ ਮਾਤਰ ਜੇ ਆਟੇ 'ਚ ਲੂਣ ਵਰਗੀ ਉਹ ਸੋਹ ਕੀਤੀ ਹੈ। ਸੋ ਮੰਤਰੀ ਹੁੰਦਿਆਂ ਜਿਹੜਾ ਰੈਵਨਿਊ ਰਿਕਾਰਡ ਦੇ ਅੰਦਰ ਸਾਫ਼ ਕੀਤਾ ਗਿਆ ਆਪਣੇ ਪੱਖ ਦੇ ਵਿੱਚ, ਸੋ ਇਹ ਸਾਬਤ ਕਰਦਾ ਕਿ ਅਕਾਲੀ ਭਾਜਪਾ ਸਰਕਾਰ ਦੇ ਦੌਰਾਨ ਜਿਹੜਾ ਸਮਾਨ ਇਕੱਠਾ ਕੀਤਾ ਗਿਆ, ਜਿਹੜਾ ਪੈਸਾ ਇਕੱਠਾ ਕੀਤਾ ਗਿਆ, ਚਾਹੇ ਉਹ ਜ਼ਮੀਨਾਂ ਦੇ ਰੂਪ 'ਚ ਹੋਵੇ, ਚਾਹੇ ਉਹ ਮਨੀ ਦੇ ਰੂਪ 'ਚ ਹੋਵੇ, ਇਹਦਾ ਸਿੱਧਾ ਸਿੱਧਾ ਅਰਥ ਹੈ ਕਿ ਪੰਜਾਬ ਦੇ ਲੋਕਾਂ ਦੀ ਲੁੱਟ ਕੀਤੀ ਗਈ ਹੈ, ਪੰਜਾਬ ਦੇ ਲੋਕਾਂ ਦੀ ਜੇਬਾਂ 'ਤੇ ਡਾਕਾ ਮਾਰਿਆ ਗਿਆ ਤੇ ਪੰਜਾਬ ਦੇ ਖਜ਼ਾਨੇ ਨੂੰ ਵੀ ਗਰੀਬ ਬੰਦਾ ਚਾਹ ਪੱਤੀ ਤੋਂ ਲੈ ਕੇ ਸ਼ਾਮ ਨੂੰ ਸੌਣ ਤੱਕ ਹਰ ਆਮ ਬੰਦਾ ਟੈਕਸ ਦਿੰਦਾ, ਹਰ ਆਮ ਬੰਦਾ ਖਜ਼ਾਨੇ 'ਚੋਂ ਪੈਸਾ ਭੇਜਦਾ। ਸੋ ਇਹ ਇੱਕ ਐਸੀ ਜਮਾਤ ਹੈ ਰਾਜਨੀਤੀ ਦੇ ਅੰਦਰ ਜਿਹੜੀ ਸੱਤਾ 'ਚ ਆਉਣ ਵੇਲੇ ਖਾਸ ਕਰਕੇ ਪੰਜਾਬ ਦੀ, ਆਪਣੇ ਪ੍ਰਦੇਸ਼ ਦੀ ਇੰਨੀ ਵੱਡੇ ਪੈਮਾਨੇ ਤੇ ਲੁੱਟ ਕੀਤੀ ਗਈ, ਏਡੀ ਵੱਡੇ ਪੈਮਾਨੇ ਤੇ ਤਬਾਹੀ ਕੀਤੀ ਗਈ, ਰਿਕਾਰਡਾਂ ਨੂੰ ਖੁਰਦ-ਬੁਰਦ ਕੀਤਾ ਗਿਆ। ਸੋ ਅੱਜ ਮਾਨਯੋਗ ਅਦਾਲਤ ਨੇ ਉਹਨਾਂ ਦਾ 4 ਦਿਨ ਦਾ ਜਿਹੜਾ ਰਿਮਾਂਡ ਦਿੱਤਾ, ਉਹ ਇਹ ਸਾਬਤ ਕਰਦਾ ਕਿ ਜਿਹੜੇ ਤੱਥ ਵਿਜੀਲੈਂਸ ਵੱਲੋਂ ਮਿਹਨਤ ਕਰਕੇ ਮਾਨਯੋਗ ਅਦਾਲਤ ਦੇ ਸਾਹਮਣੇ ਰੱਖੇ ਗਏ, ਉਹਨਾਂ ਵਿੱਚ ਹੋਰ ਬਹੁਤ ਵੱਡੀ ਗੁੰਜਾਇਸ਼ ਹੈ। ਸੋ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਵੇ। ਇਹਦੇ ਲਈ ਜਿਸ ਵੀ ਬੰਦੇ ਨੇ, ਜਿਸ ਵੀ ਵਿਅਕਤੀ ਨੇ ਪੰਜਾਬ ਦੀ ਲੁੱਟ ਕੀਤੀ ਹੈ, ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਉਹਦੇ ਮੰਤਕੀ ਸਿੱਟੇ ਤੱਕ ਉਹਨੂੰ ਪਹੁੰਚਾਉਣ ਦੇ ਲਈ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ। ਸੋ ਜਿਹਨੇ ਵੀ ਪੰਜਾਬ ਦੀ ਲੁੱਟ ਕੀਤੀ ਆ, ਉਹਨੂੰ ਕਾਨੂੰਨ ਦੇ ਮੁਤਾਬਕ ਜਿਹੜਾ ਉਹ ਕਟਹਿਰੇ 'ਚ ਖੜਾ ਕੀਤਾ ਜਾਊਗਾ। ਇਹਦੇ ਲਈ ਜਿਹੜਾ ਜੋ ਵੀ ਕਰਨਾ ਪਵੇ ਸਰਕਾਰ ਨੂੰ, ਸਰਕਾਰ ਉਹ ਲੱਗੀ ਹੈ ਜੀ। ਠੀਕ ਹੈ ਜੀ, ਓਕੇ, thank you.